ਸੈਡ ਝੰਡੂ ਜੀ, ਜਿਵੇਂ ਕਿ ਮੈਂ ਦੇਖਿਆ ਸੀ ਪਿਛਲੇ ਤਿੰਨ ਚਾਰ ਮਹੀਨੇ ਪਹਿਲਾਂ ਤੁਹਾਡੀ ਰੀਲ ਬਹੁਤ ਵਾਇਰਲ ਹੋ ਰਹੀ ਸੀ। ਪਤਾ ਨਹੀਂ ਤੁਸੀਂ ਕਾਲਜ 'ਚ ਸੀ, ਪਤਾ ਨਹੀਂ ਸਕੂਲ 'ਚ ਸੀ। ਉਹ ਤੁਹਾਨੂੰ ਬੁਲਾਇਆ ਸੀ ਜਾਂ ਤੁਸੀਂ ਬਿਨਾਂ ਬੁਲਾਏ ਹੀ ਚਲੇ ਗਏ ਸੀ ਉੱਧਰ?
ਅਮ, ਨਹੀਂ ਬੁਲਾਇਆ ਤਾਂ ਸੀ, ਐਜ਼ ਅ ਗੈਸਟ ਬੁਲਾਇਆ ਸੀ ਮੈਨੂੰ ਉੱਥੇ।
ਤੇ ਪਰ ਮੈਨੂੰ ਲੱਗਦਾ ਨੀ ਤੁਹਾਨੂੰ ਬੁਲਾਇਆ ਸੀ।
ਨਹੀਂ, ਦੇਖੋ, ਫੈਸ਼ਨ ਸਕੂਲ ਸੀ ਉਹ ਤੇ ਉੱਥੋਂ ਦੇ ਟੀਚਰਸ ਨੇ ਮੈਨੂੰ ਇਨਵਾਈਟ ਕੀਤਾ ਸੀ as a guest, chief guest.
Okay okay.
ਜੀ।
ਸੈਡ ਝੰਡੂ ਜੀ ਗਏ ਸੀ ਸਕੂਲ ਦੇ ਵਿੱਚ ਤੇ ਮੈਂ ਅੱਗੇ ਭੁੱਲ ਗਿਆ ਥੋੜੀ ਜਿਹੀ।
ਮੈਂ ਹੀ ਬੋਲਦਾ ਭਰਾ ਹੈ ਹਰਿਆਣਾ ਵਾਲਿਆਂ ਨੂੰ ਨਾ ਹਲੇ ਪੰਜਾਬੀ ਘੱਟ ਆਉਂਦੀ ਹੈ, ਤਾਂ ਕਰਕੇ ਮੈਂ ਸਾਂਭਦਾ ਇਹਨਾਂ ਦੀ ਡਿਊਟੀ। ਹਾਂਜੀ ਸੈਡ ਚੰਡੂ ਜੀ, ਤੁਸੀਂ ਗਏ, ਕੀ ਸੇਧ ਦਿੱਤੀ ਜਵਾਕਾਂ ਨੂੰ ਉੱਥੇ ਤੁਸੀਂ?
ਜੀ। ਦੇਖੋ, ਅਹ ਜਵਾਕਾਂ ਨੂੰ ਉੱਥੇ ਫੈਸ਼ਨ ਸਕੂਲ ਸੀ, ਉਹਨਾਂ ਨੂੰ ਵੀ ਦੱਸਿਆ ਸੀ ਵੀ ਕਿੱਦਾਂ ਅਸੀਂ ਬਾਲੀਵੁੱਡ 'ਚ ਫੈਸ਼ਨ ਦਾ ਕੰਮ ਕੀਤਾ, ਆਪਦੀ ਪੁਰਾਣੀ ਜਿਹੜੀ ਬਾਇਓਸਕੀ ਸੀ ਸੀ ਉਹ ਦੱਸਿਆ।
ਹੂੰ ਹੂੰ ਹੂੰ
ਠੀਕ ਹੈ।
ਬਾਲੀਵੁੱਡ 'ਚ ਕੰਮ ਕੀਤਾ ਤੁਸੀਂ?
ਹਾਂਜੀ।
ਦੱਸੋ।
ਮੈਂ ਬਾਲੀਵੁੱਡ 'ਚ ਉਂਗਲਾਂ ਤੇ ਗਿਣ ਗਿਣ ਲਓ ਤੁਸੀਂ, ਮੈਂ ਕਿੰਨੇ ਬੰਦਿਆਂ ਨਾਲ ਕੰਮ ਕੀਤਾ।
ਹੂੰ, ਕਰਾਓ ਕਰਾਓ।
ਸ਼ਾਹਰੁਖ ਖਾਨ ਦੀ ਮੂਵੀ ਦੇਖੀ ਹੈ ਅਹ, ਕਰਨ ਅਰਜੁਨ ਆਏਂਗੇ?
ਹਾਂ।
ਸੀਨ ਕੱਟ ਦਿਆ ਓਏ,
ਜਿਹੜੀ
ਇੱਕ ਮਿੰਟ, ਦੱਸੋ ਦੱਸੋ ਦੱਸੋ।
ਥੋੜਾ ਉੱਪਰ ਕਰ।
ਸ਼ਾਹਰੁਖ ਖਾਨ ਦੀ ਮੂਵੀ ਦੇਖੀ ਹੈ ਤੁਸੀਂ, ਕਰਨ ਅਰਜੁਨ?
ਹਾਂ ਹਾਂ ਹਾਂ।
ਉਹਨਾਂ ਦੀ ਮਾਂ ਸੀ ਜਿਹੜੀ, ਉਹਦੀ ਕੁੜੀ ਨੂੰ ਮੈਂ ਤਿਆਰ ਕੀਤਾ ਹੋਇਆ।
ਹੂੰ ਹੂੰ
ਅੱਛਾ।
ਕੁੜੀ ਵੀ ਸੀਗੀ ਯਾਰ ਉਹਨਾਂ ਦੀ? ਨਹੀਂ ਸੀ, ਭੈਣ ਹੈ ਨਹੀਂ ਸੀ, ਭੈਣ ਹੈ ਨਹੀਂ ਸੀ ਉਹਨਾਂ ਦੀ।
ਅਹ, ਕਰਨ ਅਰਜੁਨ।
ਨਾਲੇ ਤੁਸੀਂ ਤਾਂ ਨਿਆਣੇ ਹੋਊਗੇ ਯਾਰ ਉਦੋਂ।
ਇਹਨਾਂ ਦਾ ਇਹਨਾਂ ਦਾ ਕਹਿਣ ਦਾ ਭਾਵ ਇਹ ਹੈ, ਇਹਨਾਂ ਦੀ ਕੁੜੀ ਨਹੀਂ ਸੀ, ਉਹਨਾਂ ਦੀ ਪੜੋਸੀ ਸੀ, ਉਹਨਾਂ ਨੂੰ ਕੁੜੀ ਸਮਝ ਲਓ
ਅੱਛਾ।
ਜੀ ਜੀ ਹਾਂ, ਇਹ ਸਹੀ, ਇਹ ਮੁੰਡੇ ਬਹੁਤ ਸਿਆਣੇ ਨੇ, ਦੇਖੋ, ਤੁਹਾਡੇ ਤੋਂ ਸਿਆਣੇ ਨੇ।
ਹਨਾ। ਦੇਖੋ ਜੀ, ਮੈਂ ਤਾਂ ਹਾਂ, ਨਹੀਂ ਨਹੀਂ, ਮੈਂ ਦੱਸਣਾ ਚਾਹੂੰਗਾ ਆਪਣੀ ਆਡੀਅੰਸ ਨੂੰ।
ਅੱਛਾ, ਜਿਹੜਾ ਜਿਹੜਾ ਕਮਲੀਆਂ ਮਾਰੇ ਹਾਂ 'ਚ ਹਾਮੀ ਭਰੇ ਉਹ ਸਿਆਣਾ ਹੈਗਾ।
ਦੇਖੋ ਜੀ, ਮੈਂ ਤਾਂ ਇੱਕ ਰੋਡ ਤਾਂ ਤੇ ਇਹਨਾਂ ਨੇ ਚੱਕ ਵੀ ਲਿੱਤਾ ਮਿੰਟ ਦੀ।
ਆ ਦੇਖ ਲਓ, ਹੁਣ ਕੌਣ ਸਿਆਣਾ ਇਹਨੂੰ? ਦੱਸੋ ਹੁਣ ਕੌਣ ਸਿਆਣਾ?
ਦੇਖੋ, ਆਡੀਅੰਸ ਦੱਸ ਸਕਦੀ ਹੈ ਮੈਨੂੰ ਮੈਨੂੰ ਆਡੀਅੰਸ ਮੈਨੂੰ ਪਿਆਰ ਕਰਦੀ ਹੈ ਤੇ ਤਾਂ ਕਰਕੇ।
ਅੱਛਾ, ਸਾਨੂੰ ਤਾਂ ਨਹੀਂ ਲੱਗਦਾ ਵੀ ਤੁਹਾਨੂੰ ਪਿਆਰ ਕਰਦੇ ਨੇ, ਗਾਲਾਂ ਦਿੰਦੇ ਨੇ ਤੁਹਾਨੂੰ ਲੋਕ।
ਤੁਹਾਨੂੰ ਪਿਆਰ ਕੌਣ ਕਰਦਾ?
ਤੁਸੀਂ ਨਾ ਕਰੋ ਨਾ ਮੈਨੂੰ ਫੋਲੋ ਕਰੋ ਜੇ ਤੁਹਾਨੂੰ।
ਨਹੀਂ ਕਰਦੇ?
ਨਾ ਤਾਂ ਕਰਦੇ ਨਹੀਂ ਅਸੀਂ, ਨਾ ਤਾਂ ਇਹਨੇ ਕੀਤਾ ਨਾ ਮੈਨੇ ਕੀਤਾ।
ਫੋਲੋ ਕਰਦੇ ਹੋ? ਕਰਦੇ ਨਹੀਂ ਸੀ ਫੋਲੋ।
ਤੁਹਾਨੂੰ ਫੋਲੋ ਪਤਾ ਕਿਹਨਾਂ ਨੇ ਕੀਤਾ? ਅੱਖਾਂ 'ਚ ਪੜ੍ਹ ਲਓ ਕਿਹਨਾਂ ਨੇ ਕੀਤਾ, ਹੁਣ ਮੈਂ ਦੱਸ ਨਹੀਂ ਸਕਦਾ। ਓਏ ਨੋਟੀ ਹੋ ਰਿਹਾ, ਸਾਨੂੰ ਦੱਸਣਾ ਨਹੀਂ ਪੈਂਦਾ।
ਅੱਖਾਂ 'ਚ ਤਾਂ ਤੁਹਾਡੇ ਮੈਨੂੰ ਪਤਾ ਕਿਹਦਾ ਨਾਮ ਲਿਖਿਆ।
ਹਾਂ, ਬਸ ਪੜ੍ਹ ਲੈਣਾ, ਉਹਨਾਂ ਨੇ ਕੀਤਾ ਤੁਹਾਨੂੰ ਫੋਲੋ।
ਤੇ ਤੁਸੀਂ ਜਿਵੇਂ ਕਿ ਬਾਹਰ ਜਾਂਦੇ ਹੋ ਹਨਾ, ਤੇ ਤੁਹਾਨੂੰ ਲੋਕ ਛੇੜਦੇ ਨੇ?
ਅਹ ਜਿਹੜੇ ਹੁੰਦੇ ਨੇ ਐਲਤੀ ਜਵਾਕ ਹੁੰਦੇ ਨੇ ਜਾਂ ਐਲਤੀ ਮੁੰਡੇ ਵੀ ਹੁੰਦੇ ਨੇ ਤੁਹਾਡੇ ਵਰਗੇ ਨੋਟੀ।
ਸਾਡੇ ਵਰਗੇ ਨੂੰ ਲਾ ਲਓ। ਮੈਂ ਤਾਂ ਓਏ ਐ ਨਾ ਇਹ ਗੱਲ ਤੱਕ ਨਾ ਮਾਰ ਕਰੋ, ਲਾਈਵ ਸ਼ੋਅ ਚੱਲ ਰਿਹਾ ਆਪਣਾ ਤੇ ਪਲੀਜ਼।
ਫਿਰ ਕੀ ਆ ਉਹ ਵੀ।
ਸੈਡ ਝੰਡੂ ਜੀ, ਥੋੜਾ ਕੰਟਰੋਲ ਕਰ ਖਾਓ ਜੀ।
ਦੇਖੋ ਦੇਖੋ ਤੁਸੀਂ ਮੇਰੀ ਮੈਨੂੰ ਐਜ਼ ਅ ਗੈਸਟ ਬੁਲਾ ਕੇ ਮੇਰੀ ਬੇਇੱਜ਼ਤੀ ਕਰਨ ਲਈ ਬੁਲਾਇਆ ਹੋਇਆ ਤੁਸੀਂ ਇੱਥੇ। ਮੈਂ ਨਹੀਂ ਕਰਨਾ ਪੋਡਕਾਸਟ।
ਨਹੀਂ ਨਹੀਂ, ਬੇਇੱਜ਼ਤੀ ਨਹੀਂ ਕਰੇ
ਕਰਨਾ
ਮੈਂ
ਆਪਾਂ ਤਾਂ ਗੱਲ
ਕਰ।
ਨਹੀਂ ਕਰਨਾ ਪੋਡਕਾਸਟ।
ਉਹ ਨਹੀਂ ਗੱਲ ਭਾਜੀ, ਗੁੱਸਾ ਨਾ ਕਰੋ ਤੁਸੀਂ।
ਨਹੀਂ ਨਹੀਂ,
ਠੰਡੇ ਰਹੋ, ਠੰਡੇ ਰਹੋ ਸੈਡ ਚੰਡੂ ਜੀ, ਠੰਡੇ ਰਹੋ।
ਦੇਖੋ, ਮੈਨੂੰ ਲੱਗਦਾ ਇਹ ਮਤਲਬ ਇਹਨਾਂ ਦੇ ਬੰਦੇ ਵਾਲੇ ਜੂਨੀ ਵੀ ਵਿੱਚ ਹੈਗਾ, ਅਸਰ ਹੈਗਾ ਬੰਦੇ ਵਾਲਾ ਵੀ, ਇਕੱਲੇ ਕੁੜੀ ਨਹੀਂ ਹੈ।
ਨਾ ਨਾ ਇੱਧਰ ਨਾ ਉੱਧਰ।
ਨਾ ਇੱਧਰ ਇੱਧਰ ਹਾਂ।
ਤੁਸੀਂ ਲਾਵੀਰ ਦਾ ਗਾਣਾ ਸੁਣਿਆ ਹੋਊਗਾ ਨਾ, ਇੱਧਰ ਦੇ ਨਾ ਉੱਧਰ ਦੇ, ਸਾਲੇ ਬਣੇ ਚੌਧਰ ਦੇ।
ਕਿਹੜਾ ਜੀ? ਤੁਸੀਂ ਹੋ, ਤੁਸੀਂ ਹੋ, ਤੁਹਾਡੇ ਤੇ ਗੱਲ ਆ ਗਈ।
ਆ ਤੁਹਾਡੇ ਤੇ ਗੱਲ ਲੱਗੀ ਹੈ ਨਾ, ਇੱਧਰ ਦਾ ਨਾ ਉੱਧਰ ਦਾ, ਵਿੱਚ ਵਾਲਾ।
ਨਹੀਂ ਨਹੀਂ, ਤੁਸੀਂ ਹੁਣ ਅਸੀਂ ਕਲੀਅਰ ਕਰ ਲਿਆ, ਤੁਸੀਂ ਬ੍ਰਾਂਡ ਵੀ ਹੋ, ਤੁਸੀਂ ਗੱਡੀਆਂ 'ਚ ਵੀ ਰਹੇ ਹੋ।
ਬ੍ਰਾਂਡ।
ਤੇ ਇੱਕ ਗੱਲ ਹੋਰ, ਤੁਸੀਂ ਇਹ ਸਭ ਛੱਡ ਕਿਉਂ ਨਹੀਂ ਦਿੰਦੇ?
ਕਿਆ
ਗਿਆਨੀ ਭਾਜੀ ਨੇ ਵੀ ਪੁੱਛਿਆ ਸੀ ਕੁਐਸਚਨ, ਅਸੀਂ ਵੀ ਪੁੱਛ ਰਹੇ ਹਾਂ, ਤੁਸੀਂ ਕਿਉਂ ਨਹੀਂ ਛੱਡ ਰਹੇ ਇਹ ਸਭ?
ਅਹ ਦੇਖੋ, ਸਾਡਾ ਲਾਈਫ ਸਟਾਈਲ ਹੈ ਇਹ ਤੇ ਅਸੀਂ ਨਹੀਂ ਛੱਡ ਸਕਦੇ ਇਹ ਚੀਜ਼ਾਂ। ਸਾਨੂੰ ਫੇਮ ਆ ਰਹੀ ਹੈ, ਸਾਡੇ ਫਾਲੋਅਰਸ ਗੇਨ ਹੋ ਰਹੇ। ਜੇ ਅਸੀਂ ਏਦਾਂ ਦਾ ਕਰਨਾ ਛੱਡ ਦਾਂਗੇ ਜਾਂ ਮੈਂ ਅਹ, ਆਪਦਾ ਮੋਟਾਪਾ ਘਟਾ ਲਵਾਂਗੀ ਤੇ ਕੁੜੀਆਂ ਦੀ ਹਰਕਤਾਂ ਬੰਦ ਕਰ ਦਵਾਂਗੀ ਤਾਂ ਮੇਰੇ ਫਾਲੋਅਰ ਘੱਟ ਜਾਣਗੇ, ਮੇਰਾ ਖਰਚਾ ਚੱਲਦਾ ਜੀ।
ਜੇ ਕਹਿਣ ਦਾ ਆਪਾਂ ਕਹਿਣ ਦਾ ਮਤਲਬ ਇਹਨਾਂ ਦਾ ਨਹੀਂ ਨਹੀਂ ਸੁਣੋ ਜੀ, ਮੇਰੀ ਗੱਲ ਸੁਣੋ, ਸੈਡ ਝੰਡੂ ਜੀ ਕਿਉਂ?
ਦੇਖੋ, ਮੇਰੀ ਪਹਿਲਾਂ ਮੇਰੀ ਗੱਲ ਸੁਣੋ, ਪਹਿਲਾਂ ਮੇਰੀ ਗੱਲ ਸੁਣੋ।
ਤੁਸੀਂ ਇਹਨਾਂ ਦੀ ਸੁਣੋ, ਆਪਾਂ ਇਹਨਾਂ ਨੂੰ ਬੁਲਾਇਆ।
ਚਲੋ।
ਜੇ ਕੋਈ ਬੰਦਾ ਤੁਹਾਡੇ ਵਰਗਾ ਕੋਈ ਮੇਰਾ ਖਰਚਾ ਚੱਕਦਾ ਹੈ ਤਾਂ ਮੈਂ ਸਭ ਕੁਝ ਛੱਡ ਦਾਂਗੀ।
ਹਾਂਜੀ,
ਨਹੀਂ, ਮੇਰੇ ਵਰਗਾ ਮੈਂ ਨਹੀਂ ਚੱਕਦਾ ਥੋੜਾ ਕਰਤਾ ਕਿਸੇ ਦਾ। ਮੇਰਾ ਤਾਂ
ਤੁਹਾਡੇ ਘਰ ਦੇ ਨਾਲ ਵਿੱਚ ਨੇ, ਉਹ ਨਹੀਂ ਚੱਕਦੇ?
ਮੇਰਾ ਖਰਚਾ ਤਾਂ ਆਪ ਮੇਰੇ ਘਰ ਦੇ ਚੱਕਦੇ ਆ।
ਨਹੀਂ, ਮੇਰੇ ਘਰ ਦੇ ਵਿੱਚ ਜ਼ਰੂਰ ਨੇ।
ਹਾਂਜੀ, ਇਹ ਜਿਹਾ ਕੀ ਸ਼ੌਂਕ ਨੇ ਤੁਹਾਡੇ ਵੀ ਜਿਹੜਾ ਬਗਾਨਾ ਬੰਦਾ ਚੱਕੂਗਾ, ਘਰ ਦੇ ਨਹੀਂ ਚੱਕ ਪਾ ਰਹੇ।
ਦੇਖੋ,
ਤੁਸੀਂ ਦਿਹਾੜੀ ਦੱਪਾ ਕਰ ਲਓ, ਕਰੋ ਦਿਹਾੜੀ ਦੱਪਾ ਕੋਈ।
ਦਿਹਾੜੀ ਲੱਤਾਂ ਹੁਣ ਦਿਹਾੜੀ ਕਰ ਰਹੀ ਹਾਂ, ਤੁਹਾਡੇ ਤੋਂ ਪੰਜ ਸੌ ਲੈ ਕੇ ਆਈ ਹਾਂ, ਹੁਣ ਤੁਹਾਡਾ ਪੰਜ ਸੌ।
ਤੇ ਐਵੇਂ ਥੋੜਾ ਗੁਜ਼ਾਰਾ ਹੋ ਜਾਂਦਾ ਪੰਜ ਪੰਜ ਸੌ ਦੇ
ਹਾਂ, ਵੀ ਜਿਵੇਂ ਆਪਣੀ ਚੀਨੀ ਚੂਨੀ ਹੁੰਦੀ ਜਿਹੜੀ ਹਨਾ, ਉਹ ਦੁਕਾਨਦਾਰ ਕੋਲ ਦਸ ਪੰਦਰਾਂ ਮਿੰਟ ਅਸੀਂ ਗੱਲਬਾਤ ਕਰ ਲੈਂਦੇ ਹਾਂ ਤਾਂ ਫ੍ਰੀ ਚੀਨੀ ਵਗੈਰਾ ਜਾਂ ਰਾਸ਼ਨ ਹੁੰਦਾ ਕੋਈ ਵੀ ਗਰੋਸਰੀ ਦਾ ਸਮਾਨ।
ਫ੍ਰੀ ਚ ਦੇ ਦਿੰਦਾ। ਕਿਆ ਬਾਤ, ਕਿਆ ਬਾਤ,
ਮੈਂ ਮੈਨੂੰ ਲੱਗਦਾ ਚੀਨੀ ਵੀ ਫਿੱਕੀ ਹੈ ਤੁਹਾਡੇ ਸਾਹਮਣੇ।
ਮੇਰੇ ਅੱਗੇ ਤਾਂ ਹਨੀ ਫਿੱਕਾ ਹੈ ਛੋਪਰਾ, ਤੂੰ ਦੱਸ ਕਿੰਨਾ ਕੁ ਮਿੱਠਾ ਹੈ।
ਕਿਆ
ਨਾ ਜੀ, ਅਸੀਂ ਨਾ ਮਿੱਠੇ ਨਾ ਖੱਟੇ, ਅਸੀਂ ਜਿੱਦਾਂ ਦੇ ਆ ਚੰਗੇ ਆ ਬਸ।
ਕਿਆ
ਦੇਖੋ, ਮੈਨੂੰ ਤੁਹਾਡੇ ਨਾਲ ਨਾ ਘੰਟਾ ਹੋ ਗਿਆ ਗੱਲ ਕਰਦੇ ਨੂੰ ਹਨਾ, ਘੰਟੇ ਤੋਂ ਬਾਅਦ ਐਪੀਸੋਡ ਹੈ ਤੇ ਮੈਂ ਚਾਹੂੰਗੀ ਵੀ ਨੈਕਸਟ ਐਪੀਸੋਡ ਤੇ ਮੈਂ ਆਵਾਂ ਤੇ ਉਸ ਟਾਈਮ ਮੈਨੂੰ ਸਾਢੇ ਛੇ ਸੌ ਰੁਪਏ ਦੇ ਦਿਆ।
ਕਿਆ ਨਹੀਂ ਦੇ ਦਾਂਗੇ ਥੋੜੇ ਇੱਕ ਵਾਰੀ ਹੋਰ।
ਕਿਵੇਂ ਰੇਟ ਵੱਧ ਗਿਆ ਤੁਹਾਡਾ?
ਆਏ ਆਏ ਆਏ, ਕਿਆ ਬਾਤ ਹੈ, ਕਿਆ ਬਾਤ ਹੈ।
ਮੇਰੇ ਸਿਰ ਦੇ ਸਾਈ ਆ। ਹਾਂਜੀ, ਇੱਕ ਮਿੰਟ ਰੁਕੋਗੇ ਤੁਸੀਂ?
ਇਹ ਜ਼ਿਆਦਾ ਜ਼ਿਆਦਾ ਨਹੀਂ ਹੋ ਰਿਹਾ, ਇਹ ਜ਼ਿਆਦਾ ਨਹੀਂ। ਹਾਂ, ਰੁਕ ਗਿਆ,
ਇੱਕ ਮਿੰਟ ਪਲੀਜ਼। ਦੇਖੋ, ਚੱਲੀ ਆਉਣ ਦਿਓ ਕੈਮਰਾ, ਮੈਂ ਸਾਰਿਆਂ ਦੇ ਸਾਹਮਣੇ ਹੀ ਕੰਮ ਕਰਨਾ ਚਾਹੁੰਦੀ ਹਾਂ, ਠੀਕ ਹੈ?
ਠੀਕ ਹੈ, ਠੀਕ ਹੈ।
ਤੇ ਮੇਰੀ ਲਿਪਸਟਿਕ ਸੀ, ਲਿਪਸਟਿਕ ਸੀ, ਮੇਰੀ ਲਿਪਸਟਿਕ ਦੇਖਿਓ, ਇੱਥੇ ਮੇਰੀ ਲਿਪਸਟਿਕ ਪਈ ਹੋਣੀ, ਦੇਖਿਓ।
ਬੈਗ ਖੁੱਲ ਗਿਆ ਸੈਡ ਝੰਡੂ ਜੀ ਦਾ।
ਹੈ ਨਹੀਂ,
ਤੁਹਾਡੇ ਕਾਊਂਟਰ ਤੋਂ ਥੱਲੇ ਡਿੱਗੇ ਪਿਆ, ਕਿਹੜਾ Nakli ਫੋਨ ਸੀ ਇਹ?
ਕੋਈ ਗੱਲ ਕੋਈ ਨਹੀਂ, ਮੇਰੇ ਉਹ ਉਹ ਸੋਰੀ, ਮੇਰਾ ਦੂਜਾ ਫੋਨ ਹੈ, ਤੁਸੀਂ ਇਹ 'ਚ ਪਰਸਨਲ ਚੀਜ਼ਾਂ ਨੇ।
ਸੋਰੀ ਸੋਰੀ ਸੋਰੀ।
ਇੱਕ ਮਿੰਟ, ਤੁਹਾਡੀ ਆ ਦਿਖਾਉਂਗੇ, ਇੱਕ ਮਿੰਟ। ਖੁੱਲਦਾ ਨਹੀਂ, ਮੈਂ ਭੁੱਲਿਆ ਨਹੀਂ ਵੀ ਕਿੱਧਰੋਂ ਖੁੱਲਦਾ, ਬਾਹਰ ਹੈ ਨਾ ਮੇਰੇ ਕੋਲ।
ਹਾਂ, ਸਮਝ ਇਹ ਤਾਂ ਲੱਗੀ ਹੋ ਗਿਆ ਪਰ
ਤੁਹਾਡਾ ਉੱਪਰ ਦਿਖਾਇਓ। ਦੇਖੋ, ਕੈਮਰਾ ਬੰਦ ਨਾ ਕਰਿਓ, ਸੀਨ ਵੀ ਨਾ ਕੱਟਿਓ।
ਨਹੀਂ ਕਰ ਨਹੀਂ ਕਰਦਾ, ਨਹੀਂ ਕਰਦਾ।
ਤੁਹਾਨੂੰ ਸੌਂ ਹੈ ਮੇਰੀ।
ਠੀਕ ਹੈ, ਫਿਰ ਤਾਂ ਕਰੂੰਗਾ ਮੈਂ, ਫਿਰ ਕਰੂੰਗਾ।
ਉਹ ਕੀ ਕਰ ਰਹੇ ਹੋ ਇਹ ਭਾਜੀ?
ਤੇ ਬਈ ਤੁਹਾਡੇ ਤੋਂ ਖਰਚਾ ਭਾਲਦਾ, ਖਰਚਾ ਭਾਲ ਰਿਹਾ ਤੁਹਾਡੇ ਤੋਂ।
ਸੈਡ ਝੰਡੂ, ਹਾਂ, ਸੈਡ ਝੰਡੂ ਮੇਰੇ ਤੋਂ ਖਰਚਾ ਭਾਲਦਾ, ਪਰ ਮੈਂ ਦੱਸਣਾ ਚਾਹੂੰਗਾ ਮੇਰਾ ਖਰਚਾ ਤਾਂ ਬਈ ਮੇਰੇ ਘਰ ਦੇ ਚੱਕਦੇ ਆ ਸਾਰਾ, ਟੋਟਲੀ ਆਲਮੋਸਟ। ਮੈਂ ਤਾਂ ਆਪ ਗਰੀਬ ਹਾਂ ਤੇਰੇ ਵਰਗਾ।
ਤੇਰਾ ਖਰਚਾ ਹੱਥ ਵਿਖਾ, ਤੇਰਾ ਖਰਚਾ ਮੈਂ ਚੱਕ ਲੂੰਗੀ ਚੋਪਰਾ।
ਹੱਥ ਦੇਖ ਤਾਂ।
ਹਾਂ,
ਸੈਡ ਚੰਦੂ ਬਾਹਲਾ ਫਰੈਂਕ ਹੋ ਯਾਰ, ਬਾਹਲਾ ਫਰੈਂਕ ਹੋ ਸੈਡ ਚੰਦੂ ਜੀ, ਥੋੜਾ ਜਿਹਾ ਕੰਟਰੋਲ ਕਰ ਰੱਖੋ ਆਪਦੇ ਤੇ।
ਮੇਰਾ ਨਾ ਦੇ। ਚਲੋ ਕੋਈ ਨਹੀਂ, ਆਪਾਂ ਪੋਡਕਾਸਟ ਬਾਅਦ ਲੌਂਗ ਲੌਂਗ ਡਰਾਈਵ ਤੇ ਚੱਲਾਂਗੇ ਮੇਰੇ ਨਾਲ।
ਨਹੀਂ ਨਹੀਂ, ਅਸੀਂ ਇਹਨਾਂ ਥਾਂ ਮੈਂ ਸਾਡੇ ਕੋਲ ਸਾਡੇ ਕੋਲ ਨਾ ਟਾਈਮ ਨਹੀਂ ਹੁੰਦਾ ਸੀ ਜੋ ਲੌਂਗ ਡਰਾਈਵ ਜਾਈਏ,
ਇਹਨਾਂ ਨੂੰ ਲੈ ਜਾਓ ਜੀ, ਮੈਂ ਵਿਹਲਾ ਨਹੀਂ ਜਾਣਾ।
ਅੱਛਾ,
ਹੋਰ ਵੀ ਬਹੁਤ ਕੰਮ ਹੁੰਦੇ ਆ।
ਦੇਖੋ,
ਸਾਡੇ ਕੋਲ ਤਾਂ ਸਾਈਕਲ ਹੈ ਜੀ ਡੰਡਾ, ਉਹਦੇ ਤੇ ਜਾਊਗੀ।
ਮੇਰੇ ਕੋਲ ਤਿੰਨ ਪਹੀਆਂ ਵਾਲੀ ਰੇਹੜੀ ਹੈ। ਚੋਬਰ ਛੇ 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 ਫੁੱਟਾਂ ਦੇ ਚੋਬਰ ਛੇ ਫੁੱਟਾਂ ਵਾਲੀ ਨੂੰ ਪੱਟਣ ਨੂੰ ਫਿਰਦਾ, ਮੈਨੂੰ ਪਤਾ।
ਹਾਂ, ਉਹ ਤੇ ਚੱਲ ਪਾ। ਆਏ ਆਏ, ਕੀ ਬਾਤ ਹੈ, ਕੀ ਬਾਤ।
ਬਾਨੀ ਬਾਨੀ ਸੰਧੂ ਦਾ ਗਾਣਾ ਸੁਣਿਆ ਹੋਗਾ ਤੁਸੀਂ?
ਕਿਹੜਾ?
ਕਿਹੜਾ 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 ਗਾਣਾ?
ਬਾਨੀ ਸੰਧੂ ਦਾ ਜੀ।
ਬਾਣੀ ਸੰਧੂ ਜੀ, ਮੈਂ ਸੁਣਿਆ ਨਹੀਂ। ਸੁਣਾ, ਤੁਸੀਂ ਸੁਣਾ ਦਿਓ, ਤੁਹਾਡੇ ਮੂੰਹ ਸੁਣਨਾ ਚਾਹੁੰਦਾ ਮੈਂ।
तूने शेर ऐसा पेला खेल ऐसा पेला, ਤੇਰੀ ਜਾਨ ਤੂੰ ਵੀ ਜਾਣੇ ਜਾਦੂਗਰ।
ਕੀ ਬਾਤ ਹੈ, ਕੀ ਬਾਤ ਹੈ,
ਹਾਂਜੀ ਹਾਂਜੀ।
ਬਾਜੀਗਰ ਮੈਂ ਬਾਜੀਗਰ।
ਕੀ ਬ੍ਰਾਂਡ ਕੀ ਨਾਮ ਸੀ ਤੁਹਾਡਾ?
ਬ੍ਰਾਂਡ ਹੈ ਯਾਰ ਇਹ, ਬ੍ਰਾਂਡ ਥੋੜੀ ਹੈ ਇਹ।
ਨਹੀਂ, ਕੀ ਨਾਂ ਨਹੀਂ ਦਾ ਸੀ ਸੰਧੂ।
ਸੈਡ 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 ਚੰਦੂ।
ਕੱਦੂ ਜਿੱਡਾ ਢੁੱਡ ਹੈ, ਢਿੱਡ ਹੈ ਇਹਦਾ, ਦੇਖ ਢਿੱਡ ਦੇਖ ਤੂੰ ਇਹਦਾ।
ਨਹੀਂ, ਤੁਸੀਂ ਜਿੰਮ ਲਾਉਂਦੇ ਹੋ, ਤੁਹਾਡਾ ਢਿੱਡ ਤਾਂ ਤੁਹਾਡਾ ਏਡਾ ਮੋਟਾ ਹੋਇਆ ਪਿਆ। ਹਾਂ, ਗੱਲ ਕੀ
ਤੂੰ ਢਿੱਡ ਤੋਂ ਗਿਆ ਮੈਂ ਕੀ ਪਤਾ ਕਿਹਦੀ ਨਿਸ਼ਾਨੀ ਪਾਲ ਰਹੀ ਹੈ ਜੀ।
ਦੋ ਆਖਾ।
ਨਿਸ਼ਾਨੀ।
ਤੁਹਾਡੇ ਘਰ ਦੇ ਵੀ ਦੇਖ ਰਹੇ ਨੇ, ਹਿਸਾਬ ਨਾਲ ਰਹੋ।
ਸੌਰੀ, ਮੇਰੀ ਘਰਦਿਆਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਨਿਸ਼ਾਨੀ ਇਹਦੀ ਗੱਲ ਕਰ ਰਿਹਾ ਮੈਂ, ਇਹ ਦੇ ਕੇ ਪੱਚੀ ਰੁਪਈਆਂ ਵਾਲੀ ਗਾਨੀ ਰਾਤਾਂ ਦੀ ਮੇਰੀ ਨੀਂਦ ਲੈ ਗਿਆ।
ਹਾਂ,
ਪਹਿਲਾਂ ਤਾਂ ਤੁਸੀਂ ਮੂੰਹ ਵੀ ਦੱਸੀ ਜਾਂਦੇ ਹੋ।
ਮੈਂ ਕੈਮਰਾਮੈਨ ਨੂੰ ਕਹਿਣਾ, ਉਹ ਕੈਮਰਾਮੈਨ ਇਹ ਸੀਨ ਕੱਟ ਦਿੱਤੇ ਜਾਣੇ, ਬਾਲੇ ਫਰੈਂਡ ਨਹੀਂ।
ਦੇਖੋ, ਸੋ ਦੇਖੋ ਆਡੀਅੰਸ, ਤੁਸੀਂ ਮੈਨੂੰ ਪਿਆਰ ਕਰਦੇ ਹੋ ਨਾ?
ਹਾਂਜੀ, ਅਸੀਂ ਨਹੀਂ ਕਰਦੇ, ਜਿਹੜੇ ਕਰਦੇ ਉਹਨਾਂ ਨੂੰ ਕਹੋ।
ਹਾਂ, ਉਹੜੇ ਤੁਹਾਨੂੰ ਪਿਆਰ ਕਰਦੀ ਹੈ, ਤੁਹਾਡਾ ਵਹਿਮ ਹੈ, ਪਰ ਅਸੀਂ ਨਹੀਂ ਕਰਦੇ ਤੁਹਾਨੂੰ।
ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਤਾਂ ਇਹਨਾਂ ਦਾ ਘਰ ਮੈਨੂੰ ਪਾਲ ਕੇ ਦਿਖਾਓ ਜੀ।
ਕੀ ਕੀ
ਜੀ ਆਡੀਅੰਸ ਮੈਂ ਤੁਹਾਨੂੰ ਮੈਨੂੰ ਪਿਆਰ ਕਰਦੀ ਹੈ, ਤੁਹਾਡਾ ਘਰ ਪਾਲ ਕੇ ਦਿਖਾਵੇ।
ਕਿਆ ਉਹ ਵਾਲਾ ਸੇ ਮੈਂ ਸੰਧੂ ਜੀ ਇੱਕ ਦੁਬਾਰਾ ਕਰੂੰਗਾ ਉਹ ਵਾਲਾ
ਪਾਲ ਕੇ ਮਤਲਬ
ਕਿਹੜਾ?
ਅੱਗੋਂ ਥੋੜਾ ਆਲਾ ਤੇ ਕਿਤਨੀ ਆ ਕਰ ਭਾਈ।
ਐਵੇਂ।
ਆਏ, ਕਿਆ ਕਿਆ ਬਾਤ ਆਏ ਆ ਆ ਕੀ ਹੋਇਆ ਚਾਹ ਭਾਈ ਲੈ
ਕਿਆ ਬਾਤ ਹੈ।
ਵੀ ਇੱਕ ਗਾਣਾ ਹੋਰ ਸੁਣਾਵਾਂ? ਮੈਂ ਤਾਂ ਮੈਨੂੰ ਗਾਣੇ ਗਾਉਣ ਦਾ ਬਹੁਤ ਸ਼ੌਕ ਹੈ।
ਸੁਣਾ ਦੋ। ਹਾਂ, ਸੁਣੀ
ਗਾਓ,
ਮੈਂ ਮੈਂ ਤੁਹਾਨੂੰ
ਸੁਣਾਓ ਕੋਈ ਜਿੰਨੇ ਮਰਜ਼ੀ ਗਾ।
ਸਾਡੇ ਚੈਨਲ ਤੇ ਵੀ ਗਾਣੇ ਚੱਲਦੇ ਤੁਹਾਡੇ।
ਮੈਂ ਮੈਂ ਤੁਹਾਨੂੰ ਦੱਸੀ ਜਾਵਾਂ, ਦੱਸਣ ਵਾਲੀ ਗੱਲ ਸੀ ਤੇ ਮੈਨੂੰ ਕਪਿਲ ਸ਼ਰਮਾ ਚ ਆਫਰ ਆਇਆ ਜੀ।
ਅੱਛਾ ਅੱਛਾ।
ਯਾਰ ਝੋਟੀ
ਜਿਹੜਾ ਚੰਦ ਚੰਦਨ ਨਹੀਂ, ਜਿਹੜਾ ਚੰਦਨ ਚੰਦੂ ਚਾਏ ਵਾਲਾ, ਜਿਹੜੀ ਉਹਦੇ ਸਾਹਮਣੇ ਬੈਠੀ ਹੁੰਦੀ ਹੈ ਸਾਹਮਣੇ, ਜਦੋਂ ਆਪਾਂ ਐ ਨੂੰ ਜਾਂਦੇ ਹਾਂ ਤੇ ਕਿਲੇ ਵਾਲਾ ਰੋਡ ਆ ਜਾਂਦਾ ਜਦੋਂ, ਤੇ ਕਿਲੇ ਦੀ ਬੈਕ ਸਾਈਡ ਜਿਹੜੀ ਦੁਕਾਨ ਹੈ, ਉੱਥੇ ਮੈਂ ਲੱਗੀ ਹੋਈ ਹਾਂ।
ਹੂੰ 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 ਹੂੰ। ਕੋਲਿਆਂ ਕੋਲਿਆਂ
ਹੋਰ ਤੇ ਕੋਣੇ ਕੋਣੇ ਨਹੀਂ ਹੁੰਦੇ ਪਕੌੜਾ।
ਨਹੀਂ ਨਹੀਂ, ਕੋਲੇ ਵਾਲੀ ਦੁਕਾਨ ਤੇ ਲੱਗੇ ਮੈਂ ਤਾਂ ਹੀ ਕੋਲੇ ਵਰਗੇ ਹੋਏ ਪਿਆ ਚੜ ਚੰਡੂ ਜੀ। ਦੇਖੋ ਮੂੰਹ ਮੂੰਹ ਦੇਖੋ ਕਿਵੇਂ ਬਣਾ ਲਿਆ ਇਹਨਾਂ ਨੇ, ਬਹੁਤ ਸੋਹਣੇ ਲੱਗ ਰਹੇ ਹੋ।
ਕਮੈਂਟਾਂ 'ਚ ਦੱਸੋ ਕਿਹੜੇ ਜਾਨਵਰ ਵਰਗੇ ਲੱਗਦੇ ਨੇ ਇਹ।
ਨਹੀਂ ਨਹੀਂ, ਆ ਸੀਨ ਕੱਟ ਕਰਦਾ ਕੋਈ ਨਹੀਂ। ਸੈਡ ਝੰਡੂ ਜੀ ਬਹੁਤ ਪਿਆਰੇ ਨੇ, ਬਹੁਤ ਹੱਸ ਮਜ਼ਾਕ ਨੇ, ਕਿਊਟ ਨੇ।
ਇਹਨਾਂ ਨੂੰ ਲੱਗ ਰਿਹਾ ਵੀ ਕਿਊਟ ਨੇ, ਤੁਹਾਨੂੰ ਐ ਲੱਗ ਰਿਹਾ ਕਿ ਤੁਸੀਂ ਕਿਊਟ ਹੋ?
ਹਾਂ,
ਆਡੀਅੰਸ ਨੂੰ ਪੁੱਛ ਲਓ।
ਆਡੀਅੰਸ ਤੇ ਫਿਰ
ਆਡੀਅੰਸ ਤਾਂ ਗੁੰਗੀ ਹੈ ਜੀ ਇਸ ਟਾਈਮ, ਤੁਸੀਂ ਦੱਸੋ ਕੀ ਕਹਿੰਦੇ ਹੋ?
ਹੁਣ ਮੈਂ ਇੱਕ ਮਿੰਟ ਸੋਹਣੀ ਬਣ ਕੇ ਦਿਖਾਵਾਂ।
ਦਿਖਾਓ।
ਹੁਣ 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 ਸੋਹਣੀ ਬਣ ਕੇ ਦੇਖ ਲਈ, ਐਨਕਾਂ ਵੀ ਪਰੇ ਕਰ ਦੇ, ਦੇਖ ਇਹਨੂੰ।
ਕਿਆ ਬਾਤ, ਕਿਆ ਬਾਤ, ਐਨਕਾਂ ਮਿਲਾਈ, ਓ ਹੋ, ਕਿਆ ਬਾਤ, ਕਿਆ ਤੁਸੀਂ ਨਹੀਂ
ਕਿਹੜੇ ਐਂਗਲ ਤੋਂ ਸੋਹਣੇ ਹੋ ਵੈਸੇ ਮੈਨੂੰ ਦਿਖ ਨਹੀਂ।
ਇੱਕ ਮਿੰਟ।
ਨਹੀਂ ਆਹ ਜਿਹੜੇ ਤੁਸੀਂ ਐ ਬਾਰ-ਬਾਰ ਕਰਦੇ ਹੋ ਮੈਡਮ ਚੰਦੂ ਜੀ, ਦੇਖੋ ਮਾੜਾ ਮੇਰੇ ਵੱਲ, ਤੁਸੀਂ ਐ ਐ ਐ ਕਰਦੇ ਹੋ, ਇਹ ਮਤਲਬ ਤੁਹਾਡਾ ਫੈਸ਼ਨ ਹੈ ਜਾਂ ਤੁਹਾਡਾ ਕੋਈ ਬਿਮਾਰੀ ਹੈ ਇਹ?
ਹਾਂਜੀ ਹਾਂਜੀ। ਨਹੀਂ, ਇਹ ਮੈਨੂੰ
ਪਤਾ ਲੱਗ
ਅਰੇ ਮਤ ਸਮਝੇ ਗਏ ਦੋਸਤਾਂ।
ਐਕਸ਼ਨ ਹੈ, ਅਟਰੈਕਸ਼ਨ
ਐਕਸ਼ਨ ਹੈ ਇਹ, ਠੀਕ ਹੈ। ਬੰਦੇ ਟਰੈਕ ਬੰਦੇ ਟਰੈਕ ਕਰਨ ਵਾਸਤੇ।
ਹਾਂ, ਤੁਹਾਨੂੰ ਸੋਹਣੇ ਬਣ ਕੇ ਦਿਖਾ ਰਹੇ ਸੀ।
ਬਣੋ ਫਿਰ ਬਣੋ।
ਹਾਂ, ਸੋਹਣੇ ਬਣ ਕਿਆ ਬਾਤ ਹੈ, ਕਿਆ ਬਹੁਤ ਸੋਹਣੇ ਲੱਗ ਰਹੇ, ਪਰ ਮੈਂ ਤੁਹਾਨੂੰ ਦੱਸੂਗਾ ਬਾਬਾ ਜੀ ਬਹੁਤ ਇੰਨੇ ਇੰਨੇ ਸੋਹਣੇ ਵੀ ਨਾ ਬਣ, ਇੰਨੇ ਸੋਹਣੇ ਵੀ ਨਾ
ਕੋਈ ਉਲਟੀ ਅਸੀਂ ਦਸ ਮਿੰਟ ਬਾਅਦ ਕਰ ਲਾਂਗੇ, ਚਲਦੀ ਵੀਡੀਓ ਚ ਨਹੀਂ ਕਰ ਸਕਦੇ ਅਸੀਂ।
ਨਹੀਂ ਕਰ ਸਕਦੇ। ਹਾਂ, ਕੰਟਰੋਲ ਰੱਖੋ।
ਕੰਟਰੋਲ ਰੱਖੋ, ਸਾਨੂੰ ਵੀ ਰੱਖਣ ਦਿਓ।
ਚਲੋ ਜਲਦੀ ਜਲਦੀ ਸਵਾਲਾਂ ਦੇ ਪੁੱਛੋ ਮੈਨੂੰ, ਮੈਂ- ਮੇਰੇ ਜਿਮ ਦਾ ਟਾਈਮ ਹੋ ਰਿਹਾ।
ਨਹੀਂ, ਤੁਹਾਡਾ ਜੇ ਬੰਦਾ ਟਾਈਮ ਹੋਵੇ ਫਿਰ ਜਾ ਸਕਦੇ ਹੋ ਤੁਸੀਂ, ਕੋਈ ਚੱਕਰ ਨਹੀਂ।
ਅਸੀਂ ਤੁਹਾਨੂੰ ਇੰਨਾ ਵੀ ਐਨੇ ਵੀ ਤੁਸੀਂ ਸੂਝਵਾਨ ਹੈ ਨਹੀਂ ਵੀ ਤੁਹਾਡੇ ਅਸੀਂ ਬਹਿ ਕੇ ਇੰਟਰਵਿਊ ਲਈਏ।
ਹਾਂ, ਇੰਟਰਵਿਊ ਲਈ।
ਸਾਨੂੰ ਪਤਾ ਲੱਗ ਗਿਆ ਕਿੰਨੇ ਪਾਣੀ 'ਚ ਤੁਸੀਂ।
ਮੈਨੂੰ ਹੁਣ ਪਤਾ ਲੱਗ ਗਿਆ, ਜਿਵੇਂ ਮੈਂ ਸਰਦਾਰ ਜੀ ਨਾਲ ਕੀਤੀ ਨਾ, ਤੁਸੀਂ ਵੀ ਉਵੇਂ ਕਰਾਉਣਾ ਚਾਹੁੰਦੇ ਹੋ ਵੀ ਤੁਹਾਡੇ ਚੈਨਲ ਚੱਲੇ। ਮੈਨੂੰ ਪਤਾ, ਸਭ ਪਤਾ ਚੱਲ ਗਿਆ।
ਨਹੀਂ ਨਹੀਂ ਨਹੀਂ,
ਨਹੀਂ ਨਹੀਂ, ਅਸੀਂ ਉੱਦਾਂ ਦੇ ਹੈ ਨਹੀਂ, ਅਸੀਂ ਉੱਦਾਂ ਦੇ ਹੈ ਨਹੀਂ।
ਸਰਦਾਰ ਜੀ ਨਾਲ ਜੋ ਤੁਸੀਂ ਕੀਤਾ ਉਹ ਸਾਡੇ ਨਾਲ ਨਹੀਂ ਕਰ ਸਕਦੇ, ਤੇ ਅਸੀਂ ਸਰਦਾਰ ਨਹੀਂ ਹਾਂ। ਉਹ ਖੱਟ ਹੋਰ ਹਿਸਾਬ ਦੇ ਬੰਦੇ ਸੀਗੇ ਉਹ।
ਇੱਕ ਮਿੰਟ, ਫਿਰ ਕਰਕੇ ਦਿਖਾਓ।
ਕਰੋ ਕਰੋ, ਕੀ ਕਰਦੇ ਕਰੋ, ਲੈ ਕਰੋ।
ਕਰੋ, ਕੀ ਕਰੋਗੇ? ਕਰੋ ਨਾ।
ਹਰਿਆਣਾ ਭਾਈ ਸਾਹਿਬ ਹੈ ਮੇਰੇ, ਹਰਿਆਣੇ ਵਾਲੇ।
ਕੋਈ ਗੱਲ ਨਹੀਂ, ਫਿਰ ਹਰਿਆਣੇ ਵਾਲੇ ਵੀ ਕਰ ਦਾਂਗੇ।
ਹਰਿਆਣਾ ਵਿੱਚ ਕੀ ਕਰ ਦੇਗਾ?
ਕੁੱਟਣੀ ਕੁੱਟਣੀ ਸੰਦੂਕ ਹੋਰ ਤੇ।
क्या क्या बात है, क्या बात है। ਅੱਛਾ, ਡਾਂਸ ਕਰਕੇ ਦਿਖਾ ਰਹੀ ਸੀ, ਆਪਾਂ ਕੁਝ ਹੋਰ ਤਾਂ। ਕਿਆ ਬਾਤ, ਨਹੀਂ ਬਹੁਤ ਵਧੀਆ ਲੱਗਿਆ ਸਾਨੂੰ।
ਆਪਾਂ ਕੁਛ ਹੋਰ ਸਮਝ ਗਏ।
ਨਹੀਂ, ਇਹ ਮੈਂ ਤੁਹਾਨੂੰ ਸਿਖਾਇਆ ਵੀ ਦੋਨੋਂ ਨੂੰ।
ਨਹੀਂ, ਸਾਨੂੰ ਲੋੜ ਨਹੀਂ ਸਿੱਖਣ ਦੀ, ਅਸੀਂ ਨਹੀਂ ਸਿੱਖਣਾ ਚਾਹੁੰਦੇ।
ਤੁਹਾਡੇ ਕੰਮ ਆਊਗਾ, ਸਾਡੇ ਨਹੀਂ ਆਉਂਦਾ ਇਹ।
ਇਹ ਤੁਹਾਡੇ ਕੰਮ ਹੀ ਆਉਂਦੇ, ਸਾਡੇ ਕੰਮ ਨਹੀਂ ਆਉਂਦੇ।
ਇੱਕ ਮਿੰਟ, ਫੋਨ ਫੋਨ ਸੁਣੋ।
ਹਾਂ,
ਹਾਂ ਬੂਟੇ, ਹਾਂਜੀ ਬੂਟਾ ਜੀ, ਚੱਲਦੀ ਇੰਟਰਵਿਊ ਵਿੱਚ ਤੁਹਾਡਾ ਫੋਨ ਆਇਆ ਪਿਆ ਬੂਟਾ ਜੀ। ਮੈਂ
ਕਿਆ ਬਾਤ, ਕਿਆ Mad Sandhu ਦੇ ਫੈਨ ਆ ਆ ਗਏ ਨੇ ਜੀ। ਕਿਆ ਬਾਤ ਹੈ, ਕਿਆ ਸੈਡ ਚੰਡੂ ਦੇ ਫੈਨ ਵੀ
ਸੈਡ ਝੰਡੀ ਦੇ
ਹਾਂਜੀ,
ਕਹਿੰਦੇ ਵੀਡੀਓ ਬਹੁਤ ਸੋਹਣੀ ਬਣੀ। ਕਿਆ ਬਾਤ।
ਮੈਂ ਵੀਡੀਓ ਸ਼ੂਟ ਕਰ ਰਿਹਾ ਤੇ ਚੱਲਦੀ ਵੀਡੀਓ 'ਚ ਤੁਹਾਡਾ ਫੋਨ ਆ ਗਿਆ, ਚੁੱਪ ਰਹਾ।
ਤੇ ਥੋੜੀ ਥੋੜੀ ਦੇਰ ਬਾਅਦ ਫੋਨ ਕਰਨਾ, ਕਿਆ ਰੋ ਮਾੜਾ। ਮੈਡ ਜੰਡੂ, ਮੈਂ ਤੈਨੂੰ ਬਤਾਉਣਾ ਚਾਹੂੰਗਾ, ਤੇਰਾ ਵਰਗਾ ਮਰ ਜਾਣਾ ਬਹੁਤ ਆਵਾ ਤੇ ਤੂੰ ਇਤਨੀ ਤੂੰ ਸੁਧਰ ਜਾ ਤਾਂ ਉਤਨੀ ਫੀਲਿੰਗ ਨਾ ਦੇ ਕਰ।
ਸੁਧਰ ਜਾ।
ਸੁਧਰੀ ਹਾਂ ਮੈਂ ਤਾਂ ਵੀ, ਤੁਸੀਂ ਦੱਸੋ, ਤੁਹਾਨੂੰ ਸੁਧਾਰ ਦੂੰਗੀ ਮੈਂ ਤਾਂ।
ਨਹੀਂ, ਮੈਨੂੰ ਕਹਿ ਮੈਂ ਮੰਨਣਾ ਕਿਸ ਤਰ੍ਹਾਂ ਸੁਧਾਰ ਦੇਗਾ ਤੂੰ ਯਾਰ?
ਤੁਹਾਨੂੰ ਦਾ ਕੀ ਮਤਲਬ ਹੈ? ਮੈਨੂੰ ਵਿੱਚ ਬੋਲ ਰਹੇ ਹੋ ਤੁਸੀਂ
ਨਹੀਂ, ਹਾਂ,
ਹੈਂ? ਨਹੀਂ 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 ਨਹੀਂ, ਸਾਈਡ ਚੰਦੂ ਨਹੀਂ, ਸਾਈਡ ਚੰਦੂ
ਮੁੱਕਾ ਨਾ ਦਿਖਾਓ ਮੈਡ ਚੱਡੂ, ਇਹ ਕੰਮ ਨਹੀਂ ਕਰਨਾ। ਜੇ ਤੁਸੀਂ ਜੇ ਤੁਸੀਂ ਮੁੱਕਾ ਦਿਖਾ ਰਹੇ ਹੋ ਤਾਂ ਸਾਡੇ ਕੋਲ ਪਤਾ ਨਹੀਂ ਕੀ ਕੁਛ ਆਊ
ਮੁੱਕਾ ਨਹੀਂ ਮਾਰ ਸਕਦੇ ਤੁਸੀਂ।
ਫੇਰ ਤੁਸੀਂ ਨਾ ਕਹੋ।
ਕਰਤੀ ਫਿਰ ਉਹੀ ਗੱਲ ਤੁਸੀਂ ਜਿਵੇਂ ਸਰਦਾਰ ਜੀ ਨੇ ਕੀਤੀ ਸੀ, ਕੀਤੀ ਨਾ ਤੁਸੀਂ ਮੇਰੇ ਨਾਲ ਉਦਾਂ ਹੀ।
ਨਹੀਂ, ਅਸੀਂ ਕੀ ਕੀਤਾ ਤੁਹਾਨੂੰ?
ਨਹੀਂ ਕੀਤੀ ਅਸੀਂ।
ਮੈਂ ਤੁਹਾਨੂੰ ਸਹੀ ਮੈਂ ਤੁਹਾਨੂੰ ਸਹੀ ਸਮਝਾ ਰਿਹਾ ਮੈਡ ਝੰਡੂ ਜੀ।
ਨਹੀਂ ਕੀਤੀ ਤੁਸੀਂ। ਅੱਗੇ ਭਲਾ ਮੈਂ ਕੋਲ ਪੋਡਕਾਸਟ ਤੇ ਬੁਲਾ ਲਈ, ਮੈਂ ਨਹੀਂ ਕਰਨਾ ਪੋਡਕਾਸਟ। ਮੈਂ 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 ਨਹੀਂ ਕਰਨਾ, ਮੈਂ ਨਹੀਂ ਕਰਨਾ ਪੋਡਕਾਸਟ।
ਨਹੀਂ, ਗੱਲ ਕੀ ਹੈ ਤੁਸੀਂ ਨਹੀਂ, ਕੋਈ ਚੱਕਰ ਨਹੀਂ, ਨਾ ਜਾਓ, ਜਾਓ, ਚੱਲ ਜਾਓ ਤੁਸੀਂ।
ਜਾ,
ਫੈਨਸ
ਤਾਂ ਢਾਈ ਸੌ ਨਹੀਂ ਦੇਣਾ ਸੀ ਤੇਰਾ ਢਾਈ ਸੌ।
ਢਾਈ ਸੌ ਕੱਟਾਂਗੇ ਫਿਰ ਅਸੀਂ, ਢਾਈ ਸੌ ਨਹੀਂ ਦਿੰਦੇ, ਢਾਈ ਸੌ ਦੇਣਾ।
ਕਰ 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 ਢਾਈ ਸੌ।
ਆ ਲੈ ਆ ਲੈ, ਤੁਹਾਡੇ ਕੋਲ ਆਵੇ ਨਾ ਪੈਸੇ।
ਕੋਈ ਨੀ, ਜਾ ਤੂੰ ਜਾ। ਦੇਖ ਸਕਦੇ ਹੋ ਸੰਗਤੋ, ਸੈਡ ਝੰਡੂ ਜੀ ਆਪਣਾ ਦੋ ਵਾਰੀ ਗੁੱਡਾ ਮਾਰ ਗਿਆ, ਵੱਡਾ ਗੁੱਡਾ ਤਾਂ ਭੁੱਲ ਹੀ ਗਏ। ਚਲੋ ਢਾਈ ਸੌ ਦਾ ਢਾਈ ਸੌ ਦਾ ਖਰਚਾ ਆਪਣਾ ਹੋ ਗਿਆ, ਪੰਜ ਸੌ ਦਾ ਗੁੱਡਾ ਛੱਡ ਗਏ ਨੇ ਸਾਈਡ ਝੰਡੂ ਜੀ, ਤੇ ਆਪਣਾ ਸੋ ਪੂਰੀ ਸਮਾਪਤ ਕਰਾਂਗੇ।
ਦੱਸਿਓ ਸਾਨੂੰ ਕਮੈਂਟਾਂ 'ਚ ਕਿਵੇਂ ਲੱਗਿਆ ਬਈ ਤੁਹਾਨੂੰ।
ਹਾਂ, ਕਮੈਂਟਾਂ 'ਚ ਦੱਸਿਓ ਵੀਰ, ਸਾਰੇ ਸਾਰੇ ਭਰਾਵਾਂ ਨੂੰ ਮਾਫ ਕਰਿਓ।
ਗਲਤੀ ਮਲਤੀ ਮਾਫ ਕਰਿਓ ਸਾਡੀ।
ਸਾਰੇ ਭਰਾਵਾਂ ਨੂੰ ਬੇਨਤੀ ਹੈ, ਕਮੈਂਟ ਜ਼ਰੂਰ ਕਰ ਦਿਆ ਕਰੋ ਯਾਰ, ਤੁਹਾਡੀ ਸਪੋਰਟ ਚਾਹੀਦੀ ਹੈ ਬਹੁਤ ਜ਼ਿਆਦਾ।
ਪਹੁੰਚਾਓ ਫਿਰ ਇਹਨੂੰ ਸੈਡ ਝੰਡੂ ਤਾਈਂ।
ਤੇ ਠੀਕ ਹੈ ਬਾਈ, ਗੁੱਡ ਨਾਈਟ ਸਾਰੇ ਭਰਾਵਾਂ ਨੂੰ, ਖਿਆਲ ਰੱਖਿਓ।
ਜੇ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਸਬਸਕ੍ਰਾਈਬ ਕਰ ਦਿਓ ਸਾਡੇ ਚੈਨਲ ਨੂੰ,
ਹਾਂ, ਤੇ ਮੈਟ ਝੰਡੂ ਫੇਰ ਆ ਗਿਆ ਸੀ, ਤੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਬਾਈ, ਸਾਰੇ ਭਰਾਵਾਂ ਨੂੰ ਬੇਨਤੀ ਹੈ ਯਾਰ, ਆਪਣਾ ਚੈਨਲ ਹੈ ਸ਼ੇਅਰ ਕਰ ਦਿਆ ਕਰੋ ਯਾਰ, ਜ਼ਰੂਰ ਕਰ ਦਿਆ ਕਰੋ ਯਾਰ, ਕਮੈਂਟ ਵੀ ਕਰ ਦਿਆ ਕਰੋ।
ਸ਼ੇਅਰ ਕਰਨੀ ਹੈ ਵੱਧ ਤੋਂ ਵੱਧ, ਕਮੈਂਟ ਜ਼ਰੂਰ ਕਰਨਾ, ਜੇ ਦੇਖ ਲਈ ਤਾਂ ਕਮੈਂਟ ਵੀ ਕਰਨਾ ਹੀ ਕਰਨਾ।
ਹਾਂ ਠੀਕ ਹੈ, ਓਕੇ ਹੈ, ਮਿਲਦੇ ਹਾਂ ਨੈਕਸਟ ਵੀਡੀਓ 'ਚ।
ਬਸ ਠੀਕ ਹੈ, ਬਾਏ, ਟਾਟਾ। ਚਲੋ।